ਹੈਲੋ ਦੋਸਤੋ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ GURJANT KAKRALA ਤੇ ਅੱਜ ਵੀਰੇ ਆਪਾਂ ਇਸ ਟੌਪਿਕ ਤੇ ਵੀਡੀਓ ਬਣਾ ਰਹੇ ਹਾਂ ਕਿ ਮੰਦਰਾਂ ਦੇ ਵਿੱਚ ਜਿਹੜੇ ਘੰਟੇ ਨੇ ਉਹ ਕਿਉਂ ਲਾਏ ਜਾਂਦੇ ਨੇ। ਤੇ ਮੰਦਰ, ਹਰ ਇੱਕ ਮੰਦਰ ਦੇ ਅੰਦਰ ਘੰਟਾ ਹੁੰਦਾ, ਜਿਵੇਂ ਕਿ ਗੁਰਦੁਆਰਾ ਸਾਹਿਬ 'ਚ ਘੰਟਾ ਨਹੀਂ ਹੁੰਦਾ, ਤੇ ਉਹ ਘੰਟਾ ਜਿਹੜਾ ਉਹ ਕਿਉਂ ਲਾਇਆ ਜਾਂਦਾ ਹੈ। ਸੋ ਜਿਹੜੇ ਮੰਦਰਾਂ ਵਿੱਚ ਘੰਟੇ ਲੱਗੇ ਹੋਣ ਦੇ ਕਈ ਕਾਰਨ ਹੁੰਦੇ ਨੇ। ਪਹਿਲਾਂ ਤਾਂ ਜਿਹੜੀ ਘੰਟੇ ਦੀ ਆਵਾਜ਼ ਸੁਣ ਕੇ ਲੋਕ ਜਾਣ ਜਾਂਦੇ ਨੇ ਕਿ ਮੰਦਰ 'ਚ ਜਿਹੜਾ ਵੀ ਸਥਾਪਿਤ ਦੇਵੀ ਦੇਵਤਾ ਹੈ ਉਹਦੀ ਆਰਤੀ ਸ਼ੁਰੂ ਹੋ ਚੁੱਕੀ ਹੈ। ਇਸ ਲਈ ਜਿਹੜੇ ਆਰਤੀ ਵਿੱਚ ਸ਼ਾਮਲ ਹੋਣਾ ਚ ਹੋਣ ਦੇ ਇੱਛੁਕ ਹੁੰਦੇ ਨੇ ਉਹ ਜਲਦੀ ਜਲਦੀ ਪਹੁੰਚਦੇ ਨੇ। ਜਿਹੜੇ ਨਹੀਂ ਪਹੁੰਚ ਸਕਦੇ ਉਹ ਜਿੱਥੇ ਹੁੰਦੇ ਨੇ ਉੱਥੇ ਹੀ ਖੜ੍ਹ ਕੇ ਧਿਆਨ ਕਰਨ ਲੱਗ ਜਾਂਦੇ ਨੇ। ਘੰਟਾ ਲਗਾਏ ਜਾਣ ਦਾ ਜਿਹੜਾ ਦੂਜਾ ਕਾਰਨ ਹੈ ਉਹ ਇਹ ਵੀ ਹੈ ਕਿ ਮੰਦਰਾਂ ਵਿੱਚ ਪ੍ਰਾਣ ਪ੍ਰਤਿਸ਼ਠਾ ਦੇਵਤਿਆਂ ਦੀ ਵੀ, ਜਿਹੜੇ ਦੇਵਤੇ ਨੇ ਉਹ ਵੀ ਜਾਗਰੂਕ ਹੋ ਜਾਣ। ਨਹੀਂ ਤਾਂ ਜਦੋਂ ਤੁਸੀਂ ਉਹਨਾਂ ਦੇ ਦਰਸ਼ਨਾਂ ਲਈ ਜਾਂਦੇ ਹੋ, ਹੋ ਸਕਦਾ ਹੈ ਕਿ ਉਸ ਸਮੇਂ ਉਹ ਸਮਾਧੀ ਵਿੱਚ ਡੁੱਬੇ ਹੋਣ ਅਤੇ ਤੁਹਾਡੀ ਪੂਜਾ ਅਰਦਾਸ ਵਿਅਰਥ ਚਲੀ ਜਾਵੇ, ਕਿਉਂਕਿ ਜੋ ਉਹਨਾਂ ਨੇ ਵੀ ਅਰਦਾਸ ਕਰਨੀ ਹੈ, ਉਸ ਅਕਾਲ ਪੁਰਖ, ਉਸ ਵਾਹਿਗੁਰੂ ਦੀ ਭਗਤੀ ਕਰਨੀ ਹੈ ਤੇ ਫਿਰ ਆਪਾਂ ਨੂੰ ਜਿਹੜਾ ਵਰ ਹੈ ਉਹ ਦੇਣਾ ਹੈ। ਤੇ ਜਦੋਂ ਅਸੀਂ ਜਾਂਦੇ ਹਾਂ ਤਾਂ ਉਹ ਸਮਾਧੀ 'ਚ ਡੁੱਬੇ ਹੁੰਦੇ ਨੇ, ਫਿਰ ਜਿਹੜੀ ਅਸੀਂ ਉੱਥੇ ਗਏ ਤਾਂ ਸਾਡੀ ਜਿਹੜੀ ਅਰਦਾਸ ਆ ਉਹ ਵਿਅਰਥ ਜਾਂਦੀ ਹੈ। ਘੰਟੇ ਦੀ ਆਵਾਜ਼ ਜੇਕਰ ਪਿਆਰ ਨਾਲ, ਲਗਾਵ ਨਾਲ ਵਜਾਇਆ ਜਾਵੇ ਘੰਟੇ ਨੂੰ ਤਾਂ ਕੰਨਾਂ ਨੂੰ ਬਹੁਤ ਪਿਆਰੀ ਲੱਗਦੀ ਹੈ। ਘੰਟੇ ਦੀ ਆਵਾਜ਼ ਨਾਲ ਅਪਸ਼ਗਨ ਨੇ ਜਿਹੜੇ ਉਹਨਾਂ ਦਾ ਨਿਵਾਰਨ ਹੁੰਦਾ ਹੈ। ਪੁਰਾਣੇ ਅਤੇ ਧਾਰਮਿਕ ਗ੍ਰੰਥਾਂ ਅਨੁਸਾਰ ਜਦੋਂ ਪ੍ਰਲੈ ਕਾਰਨ ਤੋਂ ਬਾਅਦ ਸ੍ਰਿਸ਼ਟੀ ਹੋਈ ਸੀ, ਉਸ ਸਮੇਂ ਘੰਟੇ ਦੀ ਆਵਾਜ਼ ਦੇ ਸਮਾਨ ਹੀ ਨਾਦ ਆਵਾਜ਼ ਹੋਈ ਸੀ। ਇਸ ਤਰ੍ਹਾਂ ਮੰਦਰਾਂ ਵਿੱਚ ਘੰਟੇ ਲਾਏ ਜਾਣ ਦੇ ਕਈ ਕਾਰਨ ਹਨ। ਤੇ ਸੋ ਇਹ ਆਪਣੇ ਜਿਹੜਾ ਧਾਰਮਿਕ ਕਾਰਨ ਆਪਾਂ ਤੁਹਾਨੂੰ ਉਹ ਦੱਸਿਆ, ਇਹਦਾ ਜਿਹੜਾ ਧਾਰਮਿਕ ਕਾਰਨ ਹੈ ਘੰਟੇ ਲਾਏ ਜਾਣ ਦਾ ਉਹ ਇਹ ਹੈ। ਮਿਲਦੇ ਹਾਂ ਆਪਾਂ ਕਿਸੇ ਨਵੀਂ ਅਪਡੇਟ ਨਾਲ, ਉਦੋਂ ਤੱਕ ਲਈ ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ।